ਦਾਤਾ ਲਾਲਾਂ ਵਾਲੀ ਸਰਕਾਰ ਤੋਂ ਆਗਿਆ ਲੈ ਕੇ, ਗੁਰੂ ਪੀਰਾਂ ਫਕੀਰਾਂ ਤੋਂ ਆਗਿਆ ਲੈ ਕੇ, ਨਗਰ ਖੇੜੇ ਦੀ, ਪੂਰੇ ਪੰਜਾਬ ਦੀ, ਪੂਰੀ ਦੁਨੀਆ ਦੀ ਸੁੱਖ ਸ਼ਾਂਤੀ ਵਾਸਤੇ ਅੱਜ ਦੀ ਇੱਕ ਨੰਬਰ ਦੀ ਵੱਡੀ ਦਾ ਬੋਲ ਸਾਚੇ ਦਰਬਾਰ ਕੀ ਜੈ। ਸੋ ਅੱਜ ਜੈਕਾਰਿਆਂ ਦੀ ਗੂੰਜ ਦੇ ਵਿੱਚ ਮੱਲ ਪਰਮਿੰਦਰ ਡੋਮਚੜੀ ਦੇ ਅਖਾੜੇ ਦਾ ਪਹਿਲਵਾਨ ਹੈ। ਹਾਰਾਂ ਜਿੱਤਾਂ ਉਸ ਮਾਲਕ ਦੇ ਹੱਥ ਵਾਲੀ ਗੱਲ ਹੈ। ਮੱਲ ਦੋਨੋਂ ਹੀ ਸੁਪਰ ਡੁਪਰ ਹੈ। ਇੱਕ ਪਾਸੇ ਫੋਰਡ ਟਰੈਕਟਰਾਂ ਦਾ, ਆਲਟੋ ਗੱਡੀਆਂ ਦਾ, ਸੱਜਰ ਸੂਈਆਂ ਝੋਟੀਆਂ ਦਾ, ਬੁਲਟ ਮੋਟਰਸਾਈਕਲਾਂ ਦਾ, 10-10 ਲੱਖ ਰੁਪਏ ਦੀਆਂ ਝੰਡੀਆਂ ਤੇ ਘੁਲਣ ਵਾਲਾ ਇਹ ਪਿਰਤਪਾਲ ਫਗਵਾੜਾ ਹੈ, ਜੋ ਅੱਜ ਇਸ ਦੰਗਲ ਦੇ ਵਿੱਚ ਕਹਿੰਦੇ ਜੋ ਵੀ ਸਾਈਂ ਜੀ ਵੱਲੋਂ ਭਾਵੇਂ 1 ਰੁਪਈਆ ਦਿੱਤਾ ਜਾਵੇ, ਉਹ ਸਾਡੇ ਵਾਸਤੇ ਲੱਖ ਵਰਗਾ ਹੈ। ਤੇ ਜਿੰਨਾ ਚਿਰ ਉਸ ਮਾਲਕ ਨੇ ਆਹ ਭਲਵਾਨੀ ਦਿੱਤੀ ਹੈ, ਓਨਾ ਚਿਰ ਇਸ ਦੰਗਲ ਦੇ ਵਿੱਚ ਹਰ ਸਾਲ ਕਹਿੰਦੇ ਕੁਸ਼ਤੀ ਵੀ ਲੜੇਗਾ। ਇਹ ਦੇਖੋ ਮਾਣ ਹੁੰਦਾ ਹੈ, ਇਹ ਮੱਲਾਂ ਨੂੰ ਸਤਿਕਾਰ ਜਿਹੜਾ ਹੈ ਸਾਈਂ ਜੀ ਵੱਲੋਂ ਦਿੱਤਾ ਜਾ ਰਿਹਾ, ਗੁਰੂ ਪੀਰਾਂ ਫਕੀਰਾਂ ਵੱਲੋਂ। ਵੱਡਾ ਇਹ ਦਾਤਿਆਂ ਦੀ ਕਿਰਪਾ ਦੇ ਨਾਲ ਇਹ ਵੱਡੀ ਕੁਸ਼ਤੀ ਜਿਹੜੀ ਹੈ ਦਿਖਾਈ ਜਾ ਰਹੀ ਹੈ। ਇੱਕ ਪਾਸੇ ਮਨਪ੍ਰੀਤ ਤੇ ਦੂਜੇ ਪਾਸੇ ਪਿਰਤਪਾਲ ਫਗਵਾੜਾ, ਬਲਵੀਰ ਦੋਧਰ ਪਹਿਲਵਾਨ ਦਾ ਭਾਣਜਾ, ਜਿੱਥੇ ਮਾਮੇ ਨੇ ਭਲਵਾਨੀ 'ਚ ਬੱਲੇ ਬੱਲੇ ਕਰਾਈ ਹੈ, ਅੱਜ ਕਹਿੰਦੇ ਭਾਣਜਾ ਵੀ ਸਿਰੇ ਦੀ ਕੁਸ਼ਤੀ ਦਿਖਾਂਦਾ। ਤੇ ਦੂਜੇ ਪਾਸੇ ਮਾਰੋ ਦਾਅ ਪੇਚ, ਕਰੋ ਕੁਸ਼ਤੀ ਦਾ ਫੈਸਲਾ, ਕੁੰਡੀਆਂ ਦੇ ਸਿੰਗ ਫਸਣ ਵਾਲੀ ਆਹ ਚੋਟੀ ਦੀ ਕੁਸ਼ਤੀ ਆ ਦੋਨਾਂ ਪਹਿਲਵਾਨਾਂ ਵਿਚਕਾਰ। ਕਿ ਇੱਕ ਸੂਰਜ ਵਰਸਾਵੇ ਧੁੱਪਾਂ ਜੇਠ ਹਾੜ ਦੀਆਂ, ਤਪਦੀ ਜਿਵੇਂ ਤੰਦੂਰੀ ਰੋਟੀ, ਇੰਜ ਪਿੰਡੇ ਨੂੰ ਸਾੜਦੀਆਂ। ਪੋਹ ਮਾਘ ਵਿੱਚ ਛੱਡਿਆ ਯਾਰੋ ਨਿੱਘ ਰਜਾਈਆਂ ਦਾ, ਸੁੱਖੀ ਕਕਰਾਲੇ ਦੇਖ ਲੈ ਮੁੱਲ ਸਖਤ ਮਿਹਨਤਾਂ ਲਾਈਆਂ ਦਾ। ਅੱਜ ਵਾਕਈ ਕੀਤੀ ਮਿਹਨਤ ਗੱਭਰੂ ਨੌਜਵਾਨ ਦੀ, ਕਹਿੰਦੇ ਬਾਊ ਉਸਤਾਦ ਦਾ ਚੰਡਿਆ ਹੋਇਆ ਪਹਿਲਵਾਨ ਐਸ ਸਮੇਂ ਉੱਪਰਲੇ ਪਾਸੇ ਪਿਰਤਪਾਲ ਫਗਵਾੜਾ ਤੇ ਹੇਠਲੇ ਪਾਸੇ ਚੜ੍ਹਦੀ ਬਰੇਸ ਵਾਲਾ। ਇਹ ਵੀ ਵੱਡਾ ਮੱਲ ਹੈ, ਕੁਛ ਵੀ ਕਰ ਸਕਦਾ ਹੈ। ਉਹ ਫੜਿਆ ਝਾਂਜਰਾਂ ਵਾਲਾ ਗਿੱਟਾ ਕਿ ਤੇਰੇ ਗੁੱਟ ਨੂੰ ਕੜਾ ਸਰਦਾਰਨੀਏ, ਅੱਜ ਡਾਇਮੰਡ ਦੀ ਝਾਂਜਰ ਪਾਵਾਂਗੇ। ਅੱਜ ਤਾਂ ਵਾਕਈ ਦਾਦਿਆਂ ਦੇ ਛਿੰਝ ਮੇਲੇ 'ਚ ਅੱਜ ਸਿਰੇ ਦਾ ਮੁਕਾਬਲਾ ਦਿਖਾਵਾਂਗੇ। ਮੱਲ ਦੋਨੋਂ ਹੀ ਚੋਟੀ ਦੇ ਐ। ਆ ਬੱਲੇ ਬੱਲੇ ਕਰਾ ਗਿਆ ਬਾਈ। ਤਾੜੀ ਮਾਰੋ ਇੱਕ ਵਾਰੀ, ਦੋਨਾਂ ਪਹਿਲਵਾਨਾਂ ਲਈ ਤਾੜੀ ਮਾਰੋ। ਇੱਕ ਪਾਸੇ ਦੁਨੀਆ ਦਾ ਰੁਸਤਮ ਪਹਿਲਵਾਨ ਹੈ ਪਿਰਤਪਾਲ ਫਗਵਾੜਾ, ਤੇ ਦੂਜੇ ਪਾਸੇ ਐਡੇ ਮੱਲ ਨਾਲ ਘੁਲਣਾ ਕੋਈ ਸੌਖੀ ਗੱਲ ਨਹੀਂ। ਇਹ ਵੀ ਬੱਬਰ ਸ਼ੇਰ ਹੈ। ਤਾੜੀਆਂ ਖੁੱਲ੍ਹ ਕੇ ਮਾਰੋ ਇੱਕ ਵਾਰੀ ਦੋਨਾਂ ਪਹਿਲਵਾਨਾਂ ਲਈ। ਧੰਨ ਧੰਨ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦੀ ਵੱਡੀ ਰਹਿਮਤ ਹੈ। ਬਹੁਤ ਹੀ ਵਧੀਆ ਮੁਕਾਬਲਾ, ਸਿਰੇ ਦਾ ਪ੍ਰਬੰਧ, ਸਾਈਂ ਜੀ ਵੱਲੋਂ ਵੱਡੇ ਮਾਣ। ਜੇ ਅੱਜ ਕੁਸ਼ਤੀਆਂ ਵਧੀਆ ਲੱਗੀਆਂ ਤੇ ਇੱਕ ਵਾਰੀ ਸਾਈਂ ਜੀ ਦੇ ਨਾਂ ਤੇ ਵੀ ਤਾੜੀਆਂ ਮਾਰਿਓ ਜਰਾ ਜ਼ੋਰਦਾਰ, ਜਿਨ੍ਹਾਂ ਨੇ ਦਿਲ ਖੋਲ੍ਹ ਕੇ ਪੈਸੇ ਦਿੱਤੇ ਐ। ਜਿੰਨੇ ਮੱਲ ਮਿਹਨਤਾਂ ਕਰਦੇ ਐ, ਜਿੰਨੀਆਂ ਖੁਰਾਕਾਂ ਖਾਂਦੇ ਐ, ਇਹਨਾਂ ਦਾ ਕੋਈ ਦੇਣ ਦੇ ਨਹੀਂ ਸਕਦਾ। ਪਰ ਸਾਡੇ ਸਾਈਂ ਜੀ ਤੇ ਅੱਜ ਦਿਲ ਖੋਲ੍ਹ ਕੇ ਪਹਿਲਵਾਨਾਂ ਦੇ ਵੱਡੇ ਮਾਣ ਕੀਤੇ ਐ।
ਮਾਲਕ ਚੜ੍ਹਦੀ ਕਲਾ ਰੱਖੇ, ਪੰਜਾਬ ਦੀ ਜਵਾਨੀ ਨਸ਼ਿਆਂ ਪੱਤਿਆਂ ਤੋਂ ਬਚ ਕੇ ਛਿੰਝ ਮੇਲਿਆਂ 'ਚ ਆਪਣੇ ਕੁਸ਼ਤੀ ਦੇ ਜ਼ੋਰ ਦਿਖਾਲਣ ਕਿ ਨਸ਼ਿਆਂ ਦੀ ਆਦਤ ਮਾੜੀ, ਵਿੰਨ੍ਹ ਜਾਂਦੀ ਹੈ ਨਾੜੀ ਨਾੜੀ। ਮਾੜੇ ਸ਼ੌਂਕ ਫਰਮਾਈਏ ਨਾ, ਜਿਸ ਰਾਹ ਤੋਂ ਰੋਕਣ ਮਾਪੇ, ਉਸ ਰਾਹ ਵੱਲ ਜਾਈਏ ਨਾ। ਉਹ ਦੁਸ਼ਮਣ ਹੁੰਦੇ ਐ ਜੋ ਨਸ਼ਿਆਂ ਤੇ ਲਾਉਂਦੇ ਐ, ਕਰਕੇ ਭਲਵਾਨੀ ਮਾਵਾਂ ਦੇ ਬਲੀ ਪੁੱਤ ਅੱਜ ਕਟਾਰੀਆਂ ਵਿੱਚ ਆਪਣਾ ਨਾਂ ਚਮਕਾਉਂਦੇ ਐ। ਅੱਜ ਵਾਕਈ ਕਟਾਰੀਆਂ ਦੇ ਦੰਗਲ ਦੇ ਵਿੱਚ ਅੱਜ ਪੂਰੀ ਦੁਨੀਆ ਦੇ ਵਿੱਚ ਲਾਈਵ ਤੇ ਪਤਾ ਲੱਗ ਗਿਆ ਕਿ ਪਿਰਤਪਾਲ ਫਗਵਾੜਾ ਤੇ ਮਨਪ੍ਰੀਤ ਆ ਡੂਮਛੇੜੀ ਵਿਚਕਾਰ ਦਾਦਿਆਂ ਦੀ ਵੱਡੀ ਝੰਡੀ ਦੀ ਅੱਜ ਯੁੱਧ ਹੋ ਰਿਹਾ ਦੋਨਾਂ ਪਹਿਲਵਾਨਾਂ ਵਿਚਕਾਰ। ਮੰਨ ਲਓ ਦੋਨੋਂ ਹੀ ਸੁਪਰ ਡੂਪਰ ਹੈ, ਹਾਰਾਂ ਜਿੱਤਾਂ ਪ੍ਰਮਾਤਮਾ ਦੇ ਹੱਥ ਵਾਲੀ ਗੱਲ ਹੈ। ਕਿਹੜਾ ਮੱਲ ਦਾਅ ਮਾਰ ਕੇ ਅੱਜ ਕੁਸ਼ਤੀ ਦਾ ਫੈਸਲਾ ਕਰਦਾ ਹੈ, ਸ਼ੱਕ ਤਾਂ ਰਹਿਣੀ ਹੈ। ਇਹ ਦਾਦਿਆਂ ਦਾ ਛਿੰਝ ਮੇਲਾ, ਅੱਜ ਧੱਕ ਤਾਂ ਪੈਣੀ ਹੈ, ਅੱਜ ਧੱਕ ਪੂਰੀ ਪੈਣੀ ਹੈ। ਅੱਜ ਤਾਂ ਪੂਰਾ ਸਿਰਾ ਕਰਾਇਆ ਦੋਨਾਂ ਪਹਿਲਵਾਨਾਂ ਦੀ ਕੁਸ਼ਤੀ ਵੱਡੀ ਹੈ। ਇੱਕ ਪਾਸੇ ਚੜ੍ਹਦੀ ਬਰੇਸ ਵਾਲਾ ਤਜਰਬੇਕਾਰ, ਇਹ ਹੈ ਪਿਰਤਪਾਲ ਫਗਵਾੜਾ, ਤੇ ਦੂਜੇ ਪਾਸੇ ਆ ਕਹਿੰਦੇ ਚੋਟੀ ਦਾ ਪਹਿਲਵਾਨ ਹੈ, ਇਹ ਵੀ ਡੂਮਛੇੜੀ ਖਾੜੇ ਤੋਂ ਸਪੈਸ਼ਲ ਮੰਗਵਾਇਆ ਹੈ। ਅੱਜ ਕੌਣ ਕੰਮ ਕਰਦਾ ਹੈ, ਜ਼ੋਰ ਜਵਾਨੀ ਦੇ ਮੁਕਾਬਲੇ ਹੈ, ਲੱਗਾ ਹੋਇਆ ਪੂਰਾ ਜ਼ੋਰ ਹੈ। ਉੱਪਰਲੇ ਪਾਸੇ ਪਿਰਤਪਾਲ ਫਗਵਾੜਾ ਤੇ ਹੇਠਲੇ ਪਾਸੇ ਇਹ ਮਨਪ੍ਰੀਤ ਮੰਨਾ, ਆ ਡੂਮਛੇੜੀ ਵਾਲਾ ਪਹਿਲਵਾਨ ਹੈ। ਤੇ 2000 ਕਹਿੰਦੇ 27 ਦੇ ਵਿੱਚ ਫੇਰ ਦੰਗਲ ਜਦੋਂ ਕਟਾਰੀਆਂ ਦੀ ਧਰਤੀ ਦੇ ਦਾਦਿਆਂ ਦੀਆਂ ਰਹਿਮਤਾਂ ਦੇ ਨਾਲ, ਸਾਈਂ ਜੀ ਦੇ ਮਿਹਰ ਭਰੇ ਹੱਥ ਨਾਲ, ਗੁਰੂ ਨੂੰ ਸਾਧ ਸੰਗਤਾਂ ਦੇ ਸਹਿਯੋਗ ਨਾਲ ਅਗਲੇ ਸਾਲ ਫੇਰ ਵੱਡਾ ਦੰਗਲ ਜਦੋਂ ਕਰਾਵਾਂਗੇ, ਫੇਰ ਪਿਰਤਪਾਲ ਫਗਵਾੜਾ ਕਹਿੰਦੇ ਅਸੀਂ ਤਾਂ ਲਾਜ਼ਮੀ ਆਵਾਂਗੇ। ਸਾਡੇ ਤੇ ਵੱਡੀ ਕਿਰਪਾ ਇਸ ਦਰਬਾਰ ਦੀ, ਸਾਈਂ ਜੀ ਦਾ, ਬਿੱਲੇ ਸ਼ਾਹ ਜੀ ਦਾ ਮਿਹਰ ਭਰਿਆ ਹੱਥ ਹੈ ਕਹਿੰਦੇ ਸਾਡੇ ਸਿਰ ਤੇ, ਜਿਨ੍ਹਾਂ ਨੇ ਅੱਜ ਵੱਡਾ ਰੁਸਤਮ ਬਣਾਤਾ ਹੈ। ਇਹ ਕਿਰਪਾ ਉਹਨਾਂ ਗੁਰੂ ਪੀਰਾਂ ਫਕੀਰਾਂ ਦੀ ਹੈ, ਦਾਦਿਆਂ ਦੀ ਰਹਿਮਤ ਹੈ, ਸਾਈਂ ਜੀ ਦਾ ਮਿਹਰ ਭਰਿਆ ਹੱਥ ਤੇ ਵੱਡੀ ਕੁਸ਼ਤੀ। ਇੱਕ ਪਾਸੇ ਪਿਰਤਪਾਲ ਫਗਵਾੜਾ ਤੇ ਦੂਜੇ ਪਾਸੇ ਆ ਮਨਪ੍ਰੀਤ ਹੈ, ਚੋਟੀ ਦਾ ਪਹਿਲਵਾਨ ਹੈ। ਦੁੱਧ ਮੱਖਣਾਂ ਨਾਲ ਪਾਲੇ ਹੋਏ ਸਰੀਰ ਹੈ, ਲੱਗਾ ਹੋਇਆ ਪੂਰਾ ਜ਼ੋਰ ਹੈ, ਪੂਰੀ ਕੋਸ਼ਿਸ਼ ਹੈ ਕਿ ਸ਼ੇਰ ਆ ਕੁਸ਼ਤੀ ਚੋਟੀ ਦੀ ਚੱਲ ਰਹੀ ਹੈ। ਮਾਰੋ ਦਾਅ ਪੇਚ, ਕਰੋ ਕੁਸ਼ਤੀ ਦਾ ਫੈਸਲਾ। ਦੁੱਧ ਮੱਖਣਾਂ ਨਾਲ ਆ ਪਾਲੇ ਹੋਏ ਸਰੀਰ ਹੈ ਕਿ ਪਿੰਜਰਾ ਹੋਵੇ ਭਾਵੇਂ ਸੋਨੇ ਦਾ, ਜੁੱਤੀ ਪਿੰਜਰਾ ਹੋਵੇ ਭਾਵੇਂ ਸੋਨੇ ਦਾ, ਅੰਦਰ ਅੰਦਰ ਵੀ। ਹਾਂ, ਬਹੁਤ ਹੀ ਵਧੀਆ ਕੁਸ਼ਤੀ, ਬੱਲੇ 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 ਬੱਲੇ। ਆ ਸਿਰਾ ਹੀ ਕਰਾਈ ਜਾਂਦਾ, ਆ ਸਿਰਾ ਹੀ ਲਾਈ ਜਾਂਦਾ। ਜੈਕਾਰਾ ਲੱਖਾਂ ਦੇ ਦਾਤਿਆਂ ਦਾ। ਬੋਲ।
ਸਾਚੇ ਦਰਬਾਰ ਕੀ ਜੈ। ਪਿਰਤਪਾਲ ਫਗਵਾੜੇ ਨੇ ਕੁਸ਼ਤੀ ਜਿੱਤੀ ਹੈ। ਸਾਡੇ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਲਖਵੀਰ ਸ਼ਾਹ ਜੀ, ਸਾਈਂ ਬਿੱਲੇ ਸ਼ਾਹ ਜੀ ਅੱਜ ਦਾਦਿਆਂ ਦੀ ਝੰਡੀ ਉਹਨਾਂ ਦੇ ਸਿਰ ਤੇ ਸਜਾਣਗੇ। ਜੋ ਮੱਲ ਇਸ ਨਗਰ ਖੇੜੇ ਦੀ ਸੁੱਖ ਮੰਗ ਕੇ ਜਾਂਦੇ ਹੈ, ਪਰਿਵਾਰ ਦੀ ਸੁੱਖ ਮੰਗ ਕੇ ਜਾਂਦੇ ਹੈ, ਫਸਲ ਬਾੜੀ ਦੀ ਸੁੱਖ ਮੰਗ ਕੇ ਜਾਂਦੇ ਹੈ ਕਿ ਦਾਤਾ ਅਗਲੇ ਸਾਲ ਫਿਰ ਇਸ ਛਿੰਝ ਮੇਲੇ ਚ ਆਈਏ, ਆਪਣੇ ਕੁਸ਼ਤੀ ਦੇ ਜੌਹਰ ਦਿਖਾਈਏ। ਸਾਰੀ ਗੁਰੂ ਸਾਧ ਸੰਗਤ ਵੱਲੋਂ ਅਸੀਂ ਪਹਿਲਵਾਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ, ਸਾਡੇ ਸਾਈਂ ਲਖਵੀਰ ਸ਼ਾਹ ਜੀ ਦਾ, ਸਾਈਂ ਬਿੱਲੇ ਸ਼ਾਹ ਜੀ ਦਾ, ਸਾਰੇ ਸੰਤਾਂ ਮਹਾਂਪੁਰਸ਼ਾਂ ਦਾ, ਸੇਵਾਦਾਰਾਂ ਦਾ ਅਤੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਫੁੱਲ ਸੇਵਾ ਨਿਭਾਈ ਹੈ। ਮੇਰਾ ਦਾਤਾ ਸਭ ਦੀ ਸੇਵਾ ਸਫਲ ਕਰੇ ਤੇ ਕਟਾਰੀਆਂ ਦਾ ਇਤਿਹਾਸਕ ਛਿੰਝ ਮੇਲਾ ਮੇਰਾ ਦਾਤਾ ਅਗਲੇ ਸਾਲ ਫੇਰ ਇਸ ਤੋਂ ਵੀ ਧੂਮ ਧੜੱਕੇ ਦੇ ਨਾਲ, ਢੋਲ ਢਮੱਕੇ ਦੇ ਨਾਲ, ਗੁਰੂ ਸਾਧ ਸੰਗਤਾਂ ਦੇ ਵੱਡੇ ਸਹਿਯੋਗ ਦੇ ਨਾਲ ਇਸ ਪਾਵਨ ਪਵਿੱਤਰ ਧਰਤੀ ਤੇ ਅਗਲੇ ਸਾਲ ਫੇਰ ਛਿੰਝ ਮੇਲਾ ਜਿਹੜਾ ਇਸ ਤੋਂ ਵੀ ਵੱਡਾ ਜਿਹੜਾ ਦੇਖਣ ਨੂੰ। ਬਾਤ ਕਰਦੇ ਹਾਂ, ਜਿੱਥੇ ਮਨਪ੍ਰੀਤ ਡੁਮਛੜੀ ਪਹਿਲਵਾਨ ਦਾ, ਉੱਥੇ ਸਾਡੇ ਭਾਰਤ ਕੇਸਰੀ ਵੱਡਾ ਪਹਿਲਵਾਨ ਪਿਰਤਪਾਲ ਫਗਵਾੜੇ ਦਾ, ਜਿਨ੍ਹਾਂ ਨੇ 12 ਸਾਲ ਦੀ ਉਮਰ 'ਚ ਇਸ ਛਿੰਝ ਮੇਲੇ 'ਚ ਝੰਡੀ ਦੀ ਕੁਸ਼ਤੀ ਲੜੀ ਤੇ ਦਾਤਿਆਂ ਦਾ ਮਿਹਰ ਭਰਿਆ ਹੱਥ ਸਾਈਂ ਜੀ ਦਾ ਇਹਦੇ ਸਿਰ ਤੇ ਜਦੋਂ ਆਇਆ ਤੇ ਫਿਰ ਵੱਡਾ ਮੱਲ ਬਣ ਗਿਆ, ਜੇ ਦੁਨੀਆ ਦਾ ਸੁਪਰਸਟਾਰ ਪਹਿਲਵਾਨ ਹੈ। ਸੋ ਜਿੰਨਾ ਚਿਰ ਵੀ ਕਹਿੰਦੇ ਪਹਿਲਵਾਨੀ ਕਰਾਂਗੇ, ਦਾਤੇ ਨੇ ਆਯੂ ਉਮਰ ਬਖਸ਼ੀ ਪਹਿਲਵਾਨੀ ਦੇ ਵਿੱਚ, ਓਨਾ ਚਿਰ ਇਸ ਛਿੰਝ ਮੇਲੇ 'ਚ ਜਿਹੜੀ ਹੈ ਕੁਸ਼ਤੀ ਲੜਾਂਗੇ। ਜੋ ਵੀ ਦਾਤਿਆਂ ਵੱਲੋਂ, ਜੋ ਵੀ ਸਾਈਂ ਜੀ ਵੱਲੋਂ ਮਾਣ ਸਨਮਾਨ ਦਿੱਤਾ ਜਾਏਗਾ, ਉਹ ਜ਼ਰੂਰ ਕਬੂਲ ਕਰਾਂਗੇ। ਸੋ ਇਹ ਵੱਡਾ ਪਿਆਰ ਹੈ, ਵੱਡਾ ਸਤਿਕਾਰ ਹੈ। ਸੋ ਸਾਰੀ ਸੰਗਤ ਵੱਲੋਂ, ਸਾਡੇ ਵੱਲੋਂ ਵੀ ਸਾਰੀਆਂ ਸੰਗਤਾਂ ਦਾ, ਸਾਰੇ ਪਹਿਲਵਾਨਾਂ ਦਾ, ਸਾਡੇ ਗੱਦੀ ਨਸ਼ੀਨ ਸਾਈਂ ਲਖਵੀਰ ਸ਼ਾਹ ਜੀ ਦਾ, ਸਾਡੇ ਸਾਈਂ ਬਿੱਲੇ ਸ਼ਾਹ ਜੀ ਦਾ, ਸਾਰੇ ਮਹਾਂਪੁਰਸ਼ਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਮਾਲਕ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਤੁਹਾਡਾ ਵੀਰ ਮਨਜੀਤ ਸਿੰਘ ਜੀ ਕੰਗ, ਕੋਈ ਵੱਧ ਘੱਟ ਲਫ਼ਜ਼ ਬੋਲਿਆ ਜਾ ਸਕਦਾ ਹੈ, ਗੁਰੂ ਸਾਧ ਸੰਗਤ ਮਾਫ ਕਰਨ ਯੋਗ ਹੈ। ਸੋ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ। ਜੈਕਾਰਾ ਲੱਖਾਂ ਦੇ ਦਾਤਿਆਂ ਦਾ, ਬੋਲ ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ।